ਕਸ਼ਟ ਹੈ ਬਿਲਕੁਲ ਸਾਡੇ ਨਾਲ ਹੋਈ ਆ, ਵਾਪਰੀ ਸਾਡੇ ਨਾਲ। ਜਵਾਨ ਤਾਂ ਇਕੱਤੀਆਂ ਸਾਲਾਂ ਦਾ ਵਿਆਹ ਆ, ਤਾਂ ਤਾਂ ਇੱਦਾਂ ਤਾਂ ਪਹੁੰਚੀਦਾ ਆ, ਪਹੁੰਚੀਦਾ ਤੇ ਸਾਡੇ ਵਰਗਾ ਦੁੱਖ ਆ ਬਿਲਕੁਲ।
ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਦੇ ਜਿਹੜੇ ਅੱਖਾਂ 'ਚੋਂ ਹੰਝੂ ਹੈ ਉਹ ਨਹੀਂ ਰੁਕ ਰਹੇ।
ਕੋਈ ਹੁਣ ਜ਼ਿੰਦਗੀ ਨਹੀਂ ਹੈਗੀ ਬੰਦੇ ਦੀ ਇੱਥੇ, ਕਿਤੇ ਕਿਤੇ ਜਾਂਦਾ ਬੰਦਾ ਹੋਵੇ, ਅਸੀਂ ਥੋੜ੍ਹੀ ਆਸ ਹੈ ਵੀ ਮੁੜ ਕੇ ਆ ਜਾਊਗਾ।
ਹੁਣ ਪਾਣੀ ਪੱਥਰ ਪਾ ਦੇ ਸਾਰਾ, ਫੇਰ ਲਾ। ਹੁਣ ਪੱਥਰ ਤੋੜ ਦੇ। ਉਹ ਯਾਰ ਛੱਡ ਦਿਓ ਤੁਸੀਂ।
ਕਬੱਡੀ ਪਲੇਅਰ ਅਤੇ ਪ੍ਰਮੋਟਰ ਰਾਣਾ ਬਲਾਚੌਰੀਆ, ਜਿਨ੍ਹਾਂ ਦਾ ਪੂਰਾ ਨਾਮ ਕੁੰਵਰ ਦਿਗਵਿਜੇ ਸਿੰਘ ਹੈ। ਦੱਸਦੇ ਕਿ ਬੀਤੇ ਦਿਨੀ ਜਦੋਂ ਕਬੱਡੀ ਦਾ ਮੈਚ ਹੋ ਰਿਹਾ ਸੀ ਤਾਂ ਉਹਨਾਂ ਨੂੰ ਇੱਕ ਪਾਸੇ ਬੁਲਾਇਆ ਜਾਂਦਾ ਹੈ ਫੋਟੋ ਕਰਵਾਉਣ ਦੇ ਲਈ ਅਤੇ ਫਿਰ ਉੱਥੇ ਹੀ ਤਾਬੜਤੋੜ ਗੋਲੀਆਂ ਚਲਾਉਣ ਤੋਂ ਬਾਅਦ ਉਸ ਦੀ ਜਾਨ ਲੈ ਲਈ ਗਈ। ਜਿਹੜਾ ਵੀ ਉਸ ਨੂੰ ਬਚਾਉਣ ਦੇ ਲਈ ਆਇਆ, ਜਿਹੜਾ ਉਸ ਨੂੰ ਚੱਕਣ ਦੇ ਲਈ ਆਇਆ, ਉਸ ਮੁੰਡੇ ਦੇ ਵੀ ਗੋਲੀ ਲੱਗੀ ਹੈ ਜੋ ਕਿ ਹਸਪਤਾਲ ਵਿਖੇ ਜੇਰੇ ਇਲਾਜ ਹੈ। ਪਰ ਅੱਜ ਜਦੋਂ ਅੰਤਿਮ ਸੰਸਕਾਰ ਦੇ ਲਈ ਰਾਣਾ ਬਲਾਚੌਰੀਆ ਨੂੰ ਉਸਦੇ ਪਿੰਡ ਲਿਜਾਇਆ ਗਿਆ ਤਾਂ ਉਸਦੀ ਪਤਨੀ, ਪਰਿਵਾਰਕ ਮੈਂਬਰ, ਰਿਸ਼ਤੇਦਾਰ ਅਤੇ ਪਿੰਡ ਵਾਲਿਆਂ ਨੂੰ ਇੱਕ ਗਹਿਰਾ ਸਦਮਾ ਲੱਗਿਆ, ਇੱਕ ਧੱਕਾ ਲੱਗਿਆ, ਕਿਉਂਕਿ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਜ਼ਰੂਰ ਨਿਕਲ ਰਹੇ ਸੀ ਪਰ ਮੂੰਹ ਦੇ ਵਿੱਚੋਂ ਸ਼ਬਦ ਮੁੱਕ ਚੁੱਕੇ ਸਨ। ਪਤਾ ਨਹੀਂ ਉਹ ਕਿਹਦੇ ਨਾਲ ਗਿਲਾ ਕਰਨ, ਪਤਾ ਨਹੀਂ ਕਿਹਨੂੰ ਉਹ ਜ਼ਿੰਮੇਦਾਰ ਠਹਿਰਾਉਣ, ਕੀ ਉਹ ਇਨਸਾਫ ਦੀ ਮੰਗ ਕਰਨ, ਕਿਉਂਕਿ ਰੋਂਦੇ ਹੋਏ ਉਹਨਾਂ ਦੇ ਰਿਸ਼ਤੇਦਾਰ ਆਖ ਰਹੇ ਸੀ ਕਿ ਜੇਕਰ ਇਨਸਾਫ ਮਿਲ ਵੀ ਗਿਆ ਤਾਂ ਸਾਡਾ ਪੁੱਤ ਤਾਂ ਹੁਣ ਸਾਡੇ ਕੋਲ ਵਾਪਸ ਨਹੀਂ ਆਉਣਾ। ਰਾਣਾ ਬਲਾਚੌਰੀਆ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਉਹਨਾਂ ਦੇ ਵਿਆਹ ਨੂੰ ਮਹਿਜ਼ ਦਸ ਦਿਨ ਦਾ ਸਮਾਂ ਹੋਇਆ ਸੀ ਤੇ ਉਹਨਾਂ ਦੀ ਪਤਨੀ ਦੀ ਵੀਡੀਓ, ਜਿਸ ਦੇ ਵਿੱਚ ਆਪਣੇ ਪਿਆਰ ਦਾ ਵਾਸਤਾ ਪਾਉਂਦੇ ਹੋਏ ਉਹ ਆਪਣੇ ਪਤੀ ਰਾਣੇ ਨੂੰ ਵਾਪਸ ਬੁਲਾ ਰਹੇ ਨੇ। ਦੋਹਾਂ ਦੀ ਇਹ ਲਵ ਮੈਰਿਜ ਸੀ। ਪਿਆਰ ਜਦੋਂ ਪੂਰਾ ਚੜ੍ਹਿਆ ਤਾਂ ਉਸ ਮਗਰੋਂ ਹੀ ਵਿਆਹ ਕੀਤਾ ਗਿਆ ਸੀ। ਇਸੇ ਮਹੀਨੇ ਦੀ ਚਾਰ ਤਰੀਕ ਨੂੰ ਅਤੇ ਛੇ ਦਸੰਬਰ ਨੂੰ ਰਿਸੈਪਸ਼ਨ ਪਾਰਟੀ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋਵੇਂ ਜਾਣੇ ਨੱਚਦੇ ਦਿਖਾਈ ਦੇ ਰਹੇ ਨੇ। ਪਰ ਮੋਹਾਲੀ ਦੇ ਵਿੱਚ ਸੋਹਾਣਾ ਸਾਹਿਬ ਦੇ ਵਿੱਚ ਹੋ ਰਿਹਾ ਟੂਰਨਾਮੈਂਟ, ਜਿਸ ਦੌਰਾਨ ਕਬੱਡੀ ਪਲੇਅਰ ਅਤੇ ਪ੍ਰਮੋਟਰ ਰਾਣਾ ਬਲਾਚੌਰੀਆ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ। ਉਹਨਾਂ ਦਾ ਮੂੰਹ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਸੀ ਕਿ ਆਖਰੀ ਵਾਰ ਦੇਖਣ ਯੋਗਾ ਤੱਕ ਨਹੀਂ ਰਿਹਾ। ਉਹਨਾਂ ਦਾ ਚਿਹਰਾ ਇੰਨਾ ਖਰਾਬ ਹੋ ਚੁੱਕਿਆ ਸੀ ਕਿ ਆਖਰੀ ਵਾਰ ਦੇਖਣ ਜੋਗਾ ਤੱਕ ਨਹੀਂ ਰਿਹਾ। ਬਲਾਚੌਰ ਦੇ ਪਿੰਡ ਚਣਕੋਆ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਅਤੇ ਮੁੱਖ ਅਗਨੀ ਉਹਨਾਂ ਦੇ ਛੋਟੇ ਭਰਾ ਦੇ ਵੱਲੋਂ ਦਿੱਤੀ ਗਈ ਹੈ, ਜੋ ਕਿ ਕਦੇ ਆਪਣੀ ਮਾਂ ਨੂੰ ਸੰਭਾਲ ਰਿਹਾ ਸੀ ਅਤੇ ਕਦੇ ਰਿਸ਼ਤੇਦਾਰਾਂ ਨੂੰ। ਅੰਤਿਮ ਯਾਤਰਾ ਦੇ ਵਿੱਚ ਵੱਡੀ ਗਿਣਤੀ 'ਚ ਇੱਥੇ ਲੋਕ ਸ਼ਾਮਿਲ ਹੋਏ ਸੀ। ਪਿੰਡ ਦੇ ਵਿੱਚ ਪੈਰ ਧਰਨ ਨੂੰ ਥਾਂ ਤੱਕ ਨਹੀਂ ਸੀ। ਪਤਾ ਚੱਲਿਆ ਕਿ ਇਸ ਦੇ ਵਿਚਾਲੇ ਹੀ ਪੁਲਿਸ ਦੇ ਵੱਲੋਂ ਲੱਭ ਲਿਆ ਗਿਆ ਕਿ ਆਖਿਰਕਾਰ ਕਿਹਨਾਂ ਦੇ ਵੱਲੋਂ ਉਸ ਨੂੰ ਮਾਰਿਆ ਗਿਆ ਸੀ, ਕਿਵੇਂ ਮਾਰਿਆ ਸੀ ਅਤੇ ਇਸ ਦੇ ਪਿੱਛੇ ਦਾ ਕਾਰਨ ਕੀ ਸੀ। ਸਿੱਧੂ ਮੂਸੇਵਾਲੇ ਦਾ ਨਾਮ ਇਸ ਦੇ ਵਿੱਚ ਲਿਆ ਜਾ ਰਿਹਾ ਸੀ, ਤਾਂ ਪੁਲਿਸ ਦੇ ਵੱਲੋਂ ਇਹ ਵੀ ਸਾਫ਼ ਕਰ ਦਿੱਤਾ ਗਿਆ ਹੈ ਕਿ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਸਬੰਧ ਨਹੀਂ ਸੀ, ਕੋਈ ਬਦਲਾ ਨਹੀਂ ਲਿਆ ਗਿਆ ਸਿੱਧੂ ਮੂਸੇਵਾਲੇ ਦਾ। ਇਹ ਤਾਂ ਸਿਰਫ ਜਾਣਬੁੱਝ ਕੇ ਲਿਖੀ ਹੋਈ ਗੱਲ ਸੀ। ਦੱਸਦੇ ਕਿ ਹਮਲਾਵਰਾਂ ਨੇ ਰਾਣਾ ਬਲਾਚੌਰੀਆ ਦੇ ਪਿੱਛੇ ਤੋਂ ਪੁਆਇੰਟ ਬਲੈਂਕ ਰੇਂਜ ਦੇ ਨਾਲ ਸਿਰ ਦੇ ਵਿੱਚ ਗੋਲੀ ਮਾਰੀ ਹੈ, ਜੋ ਕਿ ਉਹਨਾਂ ਦੇ ਮੂੰਹ ਦੇ ਰਸਤੇ ਤੋਂ ਬਾਹਰ ਨਿਕਲੀ, ਜਿਸ ਦੇ ਕਾਰਨ ਹਸਪਤਾਲ ਪਹੁੰਚਣ ਤੱਕ ਉਹਨਾਂ ਦੀ ਜਾਨ ਜਾ ਚੁੱਕੀ ਸੀ। ਮੋਹਾਲੀ ਦੇ ਐਸਐਸਪੀ ਹਰਮਨਦੀਪ ਹੰਸ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਅੰਮ੍ਰਿਤਸਰ ਦੇ ਆਦਿੱਤਿਆ ਅਤੇ ਕਰਨ ਨੇ ਹੀ ਰਾਣਾ ਨੂੰ ਗੋਲੀਆਂ ਮਾਰੀਆਂ ਨੇ। ਰਾਣਾ ਨੂੰ ਸੈਲਫੀ ਦੇ ਬਹਾਨੇ ਰੋਕ ਕੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਰਾਣਾ ਦੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੇ ਨਾਲ ਲਿੰਕ ਦੇ ਸ਼ੱਕ ਦੇ ਚੱਲਦੇ ਹੋਏ ਬੰਬੀਹਾ ਗੈਂਗ ਦੇ ਲੱਕੀ ਪਟਿਆਲ ਅਤੇ ਡੋਨੀ ਬੱਲ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਇਸ ਦਾ ਸਿੱਧੂ ਮੂਸੇਵਾਲੇ ਦੇ ਨਾਲ ਕੋਈ ਵੀ ਸਬੰਧ ਨਹੀਂ ਹੈ। ਇਹ ਵੀ ਸਾਹਮਣੇ ਆਇਆ ਕਿ ਹੱਤਿਆ ਤੋਂ ਪਹਿਲਾਂ ਰਾਣਾ ਬਲਾਚੌਰੀਆ ਨੂੰ ਬੁਲਾ ਕੇ ਉਹ ਸਾਈਡ ਤੇ ਲੈ ਕੇ ਜਾਂਦੇ ਨੇ, ਜਿੱਥੇ ਸ਼ੂਟਰਾਂ ਦੇ ਵੱਲੋਂ ਉਸ ਨੂੰ ਮਾਰ ਮੁਕਾਇਆ ਗਿਆ। ਤਾਂ ਇਸ ਪੂਰੀ ਘਟਨਾ ਦੇ ਵਿਚਾਲੇ ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਦੋ ਤੋਂ ਤਿੰਨ ਹਮਲਾਵਰ ਸੀ ਇਹ, ਜੋ ਕਿ ਫੈਨ ਬਣ ਕੇ ਇੱਥੇ ਆਏ ਸੀ। ਸੈਲਫੀ ਲੈਣ ਦੇ ਬਹਾਨੇ ਰਾਣਾ ਦੇ ਬਿਲਕੁਲ ਨੇੜੇ ਆ ਗਏ। ਹਾਲਾਂਕਿ ਮੌਕੇ ਤੇ ਮੌਜੂਦ ਲੋਕ ਅਤੇ ਦੋਸਤ ਦੱਸਦੇ ਨੇ ਕਿ ਉਹਦੀ ਡੱਬ ਦੇ ਵਿੱਚ ਵੀ ਹਥਿਆਰ ਸੀ, ਪਰ ਉਸ ਨੂੰ ਕੱਢਣ ਤੱਕ ਦਾ ਮੌਕਾ ਹੀ ਨਹੀਂ ਮਿਲਿਆ। ਉਸ ਦੇ ਨਾਲ ਹੀ ਸੈਲਫੀ ਲੈਣ ਦੇ ਬਹਾਨੇ ਰਾਣਾ ਨੂੰ ਮਾਰ ਦਿੱਤਾ ਗਿਆ, ਜਿਸ ਤੋਂ ਬਾਅਦ ਫੋਰਟਿਸ ਹਸਪਤਾਲ ਬੀਤੀ ਰਾਤ ਉਹਨਾਂ ਦਾ ਪਰਿਵਾਰ ਸੀ ਅਤੇ ਮ੍ਰਿਤਕ ਦੇਹ ਵੀ ਉੱਥੇ ਰੱਖੀ ਸੀ। ਅੱਜ ਸਵੇਰੇ ਪੋਸਟਮਾਰਟਮ ਕਰਨ ਤੋਂ ਬਾਅਦ ਉਹਨਾਂ ਦੀ ਦੇਹ ਸਰਕਾਰੀ ਹਸਪਤਾਲ ਮੋਹਾਲੀ ਤੋਂ ਉਹਨਾਂ ਦੇ ਪਿੰਡ ਪਹੁੰਚਦੀ ਹੈ ਅਤੇ ਇਸ ਤੋਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ ਹੈ। ਛੇ ਦਸੰਬਰ ਨੂੰ ਹੀ ਉਹਨਾਂ ਦੀ ਪਤਨੀ ਬੜੇ ਹੀ ਚਾਵਾਂ ਦੇ ਨਾਲ ਆਪਣੀ ਰਿਸੈਪਸ਼ਨ ਪਾਰਟੀ ਕਰਕੇ ਹਟੀ ਹੈ। ਲਵ ਮੈਰਿਜ ਸੀ ਇਹ ਅਤੇ ਅੱਜ ਮੌਕੇ ਦੇ ਉੱਪਰ ਆਪਣੇ ਚੂੜੇ ਵਾਲੇ ਹੱਥਾਂ ਦੇ ਨਾਲ ਕਦੇ ਮਹਿੰਦੀ ਵਾਲੇ ਹੱਥਾਂ ਨੂੰ ਦੇਖਦੇ ਹੋਏ ਹੰਝੂ ਸਾਫ਼ ਕਰ ਰਹੀ ਸੀ ਤੇ ਕਦੇ ਆਪਣੇ ਪਤੀ ਰਾਣਾ ਬਲਾਚੌਰੀਆ ਨੂੰ ਉੱਚੀ ਉੱਚੀ ਚੀਕਾਂ ਮਾਰ ਕੇ ਆਵਾਜ਼ਾਂ ਲਗਾ ਰਹੀ ਸੀ। ਰਾਣੇ ਦੀ ਭੈਣ ਦਾ ਵੀ ਹਾਲ ਕੁਝ ਇਹੋ ਜਿਹਾ ਹੀ ਸੀ। ਉਹ ਆਪਣੀ ਦਾਦੀ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹੀ ਕਹਿ ਰਹੀ ਸੀ ਕਿ ਉਹਨੂੰ ਵਾਪਸ ਬੁਲਾ ਲਵੋ। ਇਸ ਵਾਰਦਾਤ ਦੇ ਦੌਰਾਨ ਰੋਪੜ ਦੇ ਰਹਿਣ ਵਾਲੇ ਇੱਕ ਹੋਰ ਮੁੰਡੇ ਦੇ ਵੀ ਗੋਲੀ ਲੱਗੀ ਹੈ, ਜਿਸ ਦੀ ਪਛਾਣ ਜਗਪ੍ਰੀਤ ਸਿੰਘ ਦੇ ਵਜੋਂ ਕੀਤੀ ਗਈ ਹੈ। ਉਹ ਗੋਲੀ ਲੱਗਣ ਤੋਂ ਬਾਅਦ ਜ਼ਮੀਨ ਤੇ ਡਿੱਗੇ ਰਾਣੇ ਦੀ ਮਦਦ ਕਰਨ ਦੇ ਲਈ ਦਰਅਸਲ ਅੱਗੇ ਆਇਆ ਸੀ, ਜਿਸ ਸਮੇਂ ਦੁਬਾਰਾ ਗੋਲੀਆਂ ਚਲਾਈਆਂ ਗਈਆਂ ਤੇ ਉਸ ਤੇ ਵੀ ਗੋਲੀ ਮਾਰ ਦਿੱਤੀ ਗਈ। ਹਾਲਾਂਕਿ ਰਾਣਾ ਦੀ ਜਾਨ ਲੈਣ ਦੀ ਜ਼ਿੰਮੇਵਾਰੀ ਦਵਿੰਦਰ ਬੰਬੀਹਾ ਦੇ ਗੈਂਗ ਦੇ ਵੱਲੋਂ ਲਈ ਗਈ ਹੈ ਤੇ ਹੁਣ ਅਰਮਾਨੀਆ ਬੈਠਾ ਇੱਕ ਗੈਂਗਸਟਰ ਲੱਕੀ ਪਟਿਆਲ ਇਸ ਨੂੰ ਚਲਾ ਰਿਹਾ ਹੈ। ਬੰਬੀਹਾ ਗੈਂਗ ਦਾ ਕਹਿਣਾ ਹੈ ਕਿ ਰਾਣਾ ਨੂੰ ਮਾਰ ਕੇ ਪੰਜਾਬੀ ਸਿੰਗਰ ਸਿੱਧੂ ਮੂਸੇਵਾਲੇ ਦੀ ਹੱਤਿਆ ਦਾ ਅਸੀਂ ਬਦਲਾ ਲਿਆ, ਜਦੋਂ ਕਿ ਪੁਲਿਸ ਨੇ ਕਿਹਾ ਹੈ ਕਿ ਇਸ ਦੇ ਵਿੱਚ ਸਿੱਧੂ ਦੇ ਨਾਲ ਕੋਈ ਵੀ ਲਿੰਕ ਨਹੀਂ ਹੈ। ਤਾਂ ਜਿਹੜਾ ਇਹ ਦੋ ਜਣੇ ਫੈਨ ਬਣ ਕੇ ਆਏ ਸੀ, ਇਹਦੇ ਵਿੱਚ ਪਤਾ ਲੱਗਿਆ ਕਿ ਅਦਿੱਤਿਆ ਕਪੂਰ ਉਰਫ ਮੱਖਣ ਤੇ ਕਰਨ ਪਾਠਕ ਦੋਨਾਂ ਦੇ ਨਾਮ ਨੇ, ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਨੇ। ਦੋਨਾਂ ਨੇ ਹੀ ਗੋਲੀਆਂ ਚਲਾਈਆਂ ਨੇ ਅਤੇ ਤੀਸਰੇ ਸ਼ੂਟਰ ਦੇ ਬਾਰੇ ਪਤਾ ਚੱਲ ਗਿਆ, ਪਰ ਪੁਲਿਸ ਦੇ ਵੱਲੋਂ ਹਲੇ ਉਹ ਨਾਮ ਗੁਪਤ ਰੱਖਿਆ ਗਿਆ। ਐਸਐਸਪੀ ਨੇ ਕਿਹਾ ਕਿ ਅਦਿੱਤਿਆ ਕਪੂਰ ਅਤੇ ਕਰਨ ਪਾਠਕ ਦੋਨੋਂ ਹੀ ਡੋਨੀਵਾਲ ਦੇ ਗੈਂਗ ਦੇ ਨਾਲ ਜੁੜੇ ਹੋਏ ਨੇ। ਅਦਿੱਤਿਆ ਤੇ ਪੰਦਰਾਂ ਕੇਸ ਦਰਜ ਨੇ, ਜਦੋਂ ਕਿ ਕਰਨ ਤੇ ਦੋ ਕੇਸ ਦਰਜ ਨੇ। ਉਹਨਾਂ ਦਾ ਪੂਰਾ ਰਿਕਾਰਡ ਨਿਕਲਵਾ ਲਿਆ ਗਿਆ ਤੇ ਕਤਲ ਤੋਂ ਬਾਅਦ ਜ਼ਿੰਮੇਵਾਰੀ ਲੈਣ ਵਾਲੀ ਪੋਸਟ ਦੇ ਵਿੱਚ ਵੀ ਇਹਨਾਂ ਦਾ ਨਾਮ ਸਾਹਮਣੇ ਆਇਆ। ਸਿੱਧੂ ਮੂਸੇਵਾਲੇ ਦੇ ਨਾਲ ਇਸ ਪੂਰੀ ਘਟਨਾ ਦਾ ਕੋਈ ਸਬੰਧ ਨਹੀਂ, ਇਹ ਵੀ ਕਿਹਾ ਗਿਆ ਪੁਲਿਸ ਦੇ ਵੱਲੋਂ ਕਿ ਸਿੱਧੂ ਮੂਸੇਵਾਲੇ ਦੇ ਨਾਲ ਇਹ ਘਟਨਾ ਦਾ ਕੋਈ ਸਬੰਧ ਨਹੀਂ ਹੈ। ਪੁਲਿਸ ਦਾ ਕਹਿਣਾ ਕਿ ਇੰਜ ਲੱਗਦਾ ਹੈ ਕਿ ਜਸਟੀਫਾਈ ਕਰਨ ਦੇ ਲਈ ਇਸ ਦੇ ਵਿੱਚ ਮੂਸੇਵਾਲੇ ਦਾ ਨਾਮ ਲਿਆ ਗਿਆ ਤੇ ਇਸ ਦੇ ਵਿੱਚ ਮੂਸੇਵਾਲਾ ਦੇ ਕਤਲ ਦਾ ਬਦਲਾ ਲੈਣ ਵਰਗੀ ਕੋਈ ਵੀ ਗੱਲ ਸਾਹਮਣੇ ਨਹੀਂ ਆਉਂਦੀ। ਕਬੱਡੀ ਕੰਟਰੋਲ ਕਰਨ ਦੀ ਇਹ ਸਾਰੀ ਘਟਨਾ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੋ ਸਕਦੀ ਹੈ। ਮਨਕੀਰਤ ਔਲਖ ਦੇ ਵੱਲੋਂ ਇਸ ਪੂਰੇ ਇਵੈਂਟ ਦੇ ਵਿੱਚ ਪਹੁੰਚਿਆ ਜਾਣਾ ਸੀ।
ਹਜੇ ਇਹਨਾਂ ਜਵਾਨ ਪੁੱਤ ਸੀਗਾ ਮਾਂ ਬਾਪ ਦਾ, ਹਨਾ, ਹੁਣੇ ਵਿਆਹ ਹੋਇਆ ਸੀ, ਹਨਾ।
ਹਾਂਜੀ, ਬਹੁਤ ਬਹੁਤ ਪੰਜ ਛੇ ਦਿਨ ਹੋਏ ਪੁੱਤ ਵਿਆਹ ਨੂੰ ਹਜੇ। ਹੋਰ ਕਿਆ, ਇੱਥੇ ਬਹੁਤ ਮਾੜਾ, ਇੱਥੇ ਵਿਆਹ 'ਚ ਸ਼ਾਮਲ ਸੀਗੇ ਵਿਆਹ 'ਚ। ਹਾਂ, ਸ਼ਾਮਲ ਸੀਗੇ ਵਿਆਹ 'ਚ ਪੁੱਤ। ਬਹੁਤ ਲੋੜਾ ਹੋਇਆ, ਬਹੁਤ ਲੋੜਾ ਹੋਇਆ, ਬਹੁਤ ਲੋੜਾ ਹੋਇਆ। ਹਾਂ, ਬੜਾ ਸਾਊ ਟੱਬਰ ਵਿਚਾਰਾ। ਸਾਡੇ ਨਾਲ ਤਾਂ ਅਸੀਂ ਜੱਟ ਹਾਂ, ਜਿੱਦਾਂ ਰਾਜਪੂਤ ਹੈ, ਬਹੁਤ ਪਿਆਰ ਸੀਗਾ ਸਾਡਾ। ਹਾਂਜੀ, ਇਹਨਾਂ ਦੇ ਬਜ਼ੁਰਗਾਂ ਦਾ, ਸਾਡੇ ਬਜ਼ੁਰਗਾਂ ਦਾ ਬਹੁਤ ਪਿਆਰ ਸੀਗਾ। ਹਾਂਜੀ
ਤੁਸੀਂ ਵਿਆਹ 'ਚ ਗਏ ਹੋਣੇ ਹੋ, ਵਿਆਹ 'ਚ ਕਿੰਨਾ ਖੁਸ਼ ਸੀ ਸਾਰਾ ਟੱਬਰ ਹੈ ਤੇ ਚਾਅ ਵੀ ਨਹੀਂ ਲੱਥਿਆ ਹੋਣਾ ਪਰਿਵਾਰ ਦਾ।
ਹਾਂਜੀ, ਬਹੁਤ ਇੱਥੇ ਜੀ, ਇੱਥੇ ਹਾਂ ਚਾਰ ਨਹੀਂ ਲੱਥੇ। ਮੈਂ ਹੁਣੇ ਦੇਖੇ ਜੇ ਡੱਬੇ ਮਠਿਆਈ ਵਾਲੇ ਪਏ ਉੱਥੇ। ਹਾਂਜੀ, ਡੱਬੇ ਪਏ ਆ। ਤਾਂ ਕਰਕੇ ਆਹ ਵਿਆਹ ਸੀਗਾ ਪੈਲਸ ਵਿੱਚ, ਉੱਥੇ ਵੀ ਸ਼ਾਮਲ ਹੋਏ, ਇੱਥੇ ਭੋਗ 'ਤੇ ਵੀ ਸ਼ਾਮਲ ਹੋਏ। ਚਲੋ ਬਰਾਤ 'ਤੇ ਨਹੀਂ ਜਾ ਸਕਿਆ। ਹਾਂ, ਬਹੁਤ ਲੋੜਾ, ਬਹੁਤ ਲੋੜਾ, ਬਹੁਤ ਲੋੜਾ ਹੋਇਆ।
ਪਿੰਡ ਦਾ ਨਾਮ ਉੱਚਾ ਕਰ ਰਿਹਾ ਸੀ, ਉਹਨਾਂ ਨੇ ਬਲਾਚੌਰ ਆਪਣੇ ਨਾਮ ਦੇ ਪਿੱਛੇ ਲਾਇਆ ਹੋਇਆ ਸੀ, ਹਜੇ ਉਹ ਕਿੰਨਾ ਅੱਗੇ ਨਾਮ ਕਮਾਉਣਾ ਸੀਗਾ, ਲੇਕਿਨ
ਕਮਾਣਾ ਤਾਂ ਹਜੇ ਗੰਦਲ ਸੀ, ਹਜੇ ਗੰਦਲ ਸੀ, ਪਤਾ ਨਹੀਂ ਕਿਆ ਮੋਹਰੇ ਨਾਂ ਉੱਚਾ ਕਰਨਾ। ਹਾਂਜੀ, ਨਾਂ ਉੱਚਾ ਕਰਨਾ ਸੀਗਾ। ਬਹੁਤ ਮਾੜਾ ਹੋਇਆ, ਮਾੜਾ ਹੋਇਆ।
ਕਿੱਦਾਂ ਦਾ ਸੁਭਾਅ ਸੀਗਾ ਉਹਨਾਂ ਦਾ? ਤੁਸੀਂ ਮਿਲੇ ਹੋਣੇ ਉਹਨਾਂ ਨੂੰ ਕਈ ਵਾਰੀ, ਹਨਾ?
ਸੁਭਾਅ ਖੈਰ ਅਸੀਂ ਜਿੱਦਾਂ ਆਈ ਦਾ ਸੀਗਾ, ਬਾਹਰ ਰਹਿੰਦੇ ਅਸੀਂ ਅਤੇ ਇੱਥੇ ਮਿਲੀ ਗਿਲੀ ਦਾ ਸੀਗਾ, ਦੁਕਾਨ ਹੈਗੀ ਨਾ ਦੇ ਵਿੱਚ, ਅਤੇ ਬੜਾ ਠੰਡਾ ਸੁਭਾਅ ਦਾ, ਸਾਡੇ ਬੜੀ ਛੋਟੀ ਬੇਟੀ ਦੇ ਮੂਹਰੇ ਪੜ੍ਹਦਾ ਹੁੰਦਾ ਸੀ। ਹਾਂਜੀ, ਅਤੇ ਬੜਾ ਨਿੱਘਾ ਸੁਭਾਅ ਦਾ ਟੱਬਰ ਸਾਰਾ, ਟੱਬਰ ਸਾਰਾ। ਹਾਂ, ਕੋਈ ਨਹੀਂ ਹੈ।
ਤੇ ਇਹ ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਦਿਨ ਦਿਹਾੜੇ ਇੰਨੇ ਇਕੱਠ ਦੇ ਵਿੱਚ ਸਰੇਆਮ ਹੀ ਆ ਕੇ?
ਮਾੜਾ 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 ਜੀ, ਮਾੜਾ ਮਾੜਾ, ਬਹੁਤ ਮਾੜਾ। ਕੋਈ ਹੁਣ ਜ਼ਿੰਦਗੀ ਨਹੀਂ ਹੈਗੀ ਬੰਦੇ ਦੀ ਇੱਥੇ। ਕਿਤੇ ਕਿਤੇ ਜਾਂਦਾ ਬੰਦਾ ਹੋਵੇ, ਅਸੀਂ ਥੋੜ੍ਹੀ ਆਸ ਵੀ ਮੁੜ ਕੇ ਆ ਜਾਊਗਾ ਜੀ, ਕਿ ਨਹੀਂ? ਆਹੀ ਗੱਲ ਆ। ਹਾਂਜੀ, ਬਹੁਤ ਮਾੜਾ, ਬਹੁਤ ਮਾੜਾ ਹੋਇਆ। ਹਾਂ।
ਮਾੜਾ ਪੁੱਤ ਹੋਇਆ। ਹਾਂ
ਪਰਿਵਾਰ ਦਾ ਤਾਂ ਅਸੀਂ ਕੱਲ੍ਹ ਤੋਂ ਦੇਖ ਰਹੇ ਹਾਂ, ਜਿਵੇਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੂੰ ਹੋਸ਼ ਹੀ ਨਹੀਂ ਹੈ, ਮਤਲਬ ਕਿ ਅੱਥਰੂ ਹੀ ਨਹੀਂ ਰੁਕ ਰਹੇ ਅੱਖਾਂ 'ਚੋਂ।
ਹਾਂਜੀ, ਇੱਦਾਂ ਹੀ ਇੱਦਾਂ ਹੀ ਬਿਲਕੁਲ ਬਿਲਕੁਲ ਬਿਲਕੁਲ। ਪਰਿਵਾਰ ਸਾਰਾ ਹੀ ਇਹਨਾਂ ਦੀ ਅਹ, ਮੁੰਡੇ ਦੀ ਭੂਆ ਸੀ, ਸਾਡੇ ਨਿਆਣੇ ਨੂੰ ਪੜ੍ਹਾਉਂਦੀ ਰਹੀ, ਵਿਆਹ 'ਚ ਮਿਲੀ, ਹੱਸੇ ਖੇਡੇ, ਚੇਤਾ ਕਰਾਇਆ। ਮੈਂ ਕਿਹਾ ਜਾਣਦੇ ਸਾਰੇ। ਤੇ ਆਹ ਦੇਖੋ ਹੁਣ ਉਸੇ ਉਸੇ ਫੇਸ ਤੇ ਕਿੱਦਾਂ ਆਣਾ ਹੋ ਗਿਆ ਹੈ ਨਾ, ਜਿੱਦਾਂ ਨੱਚੇ ਗਾਏ ਭੰਗੜੇ ਸਾਰੇ ਸਨ ਪਾਏ ਹੈ ਨਾ, ਉਹੀ ਗੱਲ ਕਰਦੇ ਹਾਂ, ਆਹ ਇਸ ਟਾਈਮ ਦਾ ਨਹੀਂ ਹੋਇਆ ਹੋਇਆ। ਹਾਂ, ਇਸ ਟਾਈਮ ਦਾ ਨਹੀਂ ਹੋਇਆ।
ਅਸੀਂ ਵੀ ਵੀਡੀਓ ਦੇਖ ਰਹੇ ਹਾਂ ਵਿਆਹ ਦੀਆਂ, ਬਹੁਤ ਵਾਇਰਲ ਹੋ ਰਹੀ ਹੈ ਹਨਾ, ਉਹਦੇ ਵਿੱਚ ਕਿੰਨੇ ਖੁਸ਼ ਸੀ ਪੂਰਾ ਟੱਬਰ, ਕਿਉਂਕਿ ਜਦੋਂ ਮੁੰਡੇ ਦਾ ਵਿਆਹ ਹੋਵੇ ਬਹੁਤ ਚਾਅ ਹੁੰਦਾ ਰਿਸ਼ਤੇਦਾਰਾਂ ਨੂੰ, ਨਾਲਦਿਆਂ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ। ਚਾਅ ਹੁੰਦਾ, ਚਾਅ ਹੁੰਦਾ ਪੁੱਤ, ਚਾਅ ਹੁੰਦਾ, ਬਹੁਤ ਚਾਅ ਹੁੰਦਾ, ਬਹੁਤ ਚਾਅ ਹੁੰਦਾ। ਚਾਅ ਕੀਤਾ ਵੀ ਖਰੇ ਨਹੀਂ ਬਹੁਤ ਸਾਰੇ ਨੇ, ਜਿਹੜੇ ਸਾਕ ਸੰਬੰਧੀ ਰਿਸ਼ਤੇਦਾਰ ਮਿੱਤਰ ਦੋਸਤ ਸਾਰੇ ਸੱਦੇ ਹੋ ਸੀਗੇ, ਸਾਰੇ ਪਹੁੰਚੇ, ਇੱਦਾਂ ਦੀ ਗੱਲ ਨਹੀਂ ਹੈ, ਸਾਰੇ ਪਹੁੰਚੇ, ਹਾਂ ਸਾਰੇ ਪਹੁੰਚੇ, ਹਾਂ ਸਾਰੇ ਪਹੁੰਚੇ। ਮਾੜਾ ਹੋਇਆ, ਬਹੁਤ ਮਾੜਾ ਮਾੜਾ ਹੋਇਆ। ਬੱਚੇ ਦਾ ਜਾਣਾ, ਸਾਡੇ ਵੀ ਇਕੱਲਾ ਇਕੱਲਾ ਮੁੰਡਾ ਸੀਗਾ, ਕੈਨੇਡਾ 'ਚ ਮੁੱਕ ਗਿਆ ਸੀਗਾ। ਹਾਂਜੀ, ਤਾਂ ਕਿਆ ਫਿਰ
ਨਾਲੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਉਹ ਗਲਤ ਪਾਸੇ ਪੈ ਰਹੇ ਨੇ, ਇਹ ਤਾਂ ਚਲੋ ਵਧੀਆ ਚੀਜ਼ ਨੂੰ ਪ੍ਰਮੋਟ ਕਰ ਰਹੇ ਸੀਗੇ, ਕਬੱਡੀ ਕਰਵਾਉਂਦੇ ਸੀਗੇ ਕਬੱਡੀ ਹਨਾ।
ਕਬੱਡੀ ਮਾੜੀ ਚੀਜ਼ ਤਾਂ ਨਹੀਂ ਹੈ, ਮਾੜੀ ਚੀਜ਼ ਤਾਂ ਨਹੀਂ ਕਬੱਡੀ।
ਹਾਂਜੀ
ਅੱਗੇ ਕਹਿੰਦੇ ਸਾਡਾ ਨਿਆਣਾ ਖੇਡਦਾ ਆ, ਬੜੇ ਖੁਸ਼ ਹੁੰਦੇ ਤੇ ਮਾਪੇ, ਇਲਾਕਾ ਖੁਸ਼ ਹੁੰਦਾ ਤਾ ਤੇ ਪਿੰਡ ਖੁਸ਼ ਹੁੰਦਾ, ਸਾਡਾ ਪਿੰਡ ਦਾ ਨਾਂ ਉੱਚਾ ਕਰਦੇ ਨਿਆਣੇ। ਹੁਣ ਤਾਂ ਇਹ ਰੱਖ ਲਓ ਤੁਸੀਂ ਵੀ ਇੱਦਾਂ ਦੇ ਕੰਮ 'ਚ ਤੇ ਹੁਣ ਨਿਆਣਿਆਂ ਨੂੰ ਪਾਉਣਾ ਨਹੀਂ ਚਾਹੁੰਦੇ ਲੋਕ, ਕਹਿਣਾ ਨਹੀਂ ਵੀ ਇੱਦਾਂ ਦੇ ਨਹੀਂ ਨਾ ਜਾਓ, ਫਿਰ ਹੋਰ ਕਿੱਤਾ ਫੜ ਲਓ। ਹਾਂਜੀ ਤੇ
ਹਾਂਜੀ ਅਸੀਂ ਦੇਖ ਰਹੇ ਹਾਂ ਕਿ ਤੁਹਾਡੀਆਂ ਅੱਖਾਂ ਭਰ ਆਈਆਂ, ਅੱਖਾਂ ਦੇ ਵਿੱਚ ਵੀ ਹਨਾ, ਜਦੋਂ ਜਵਾਨ ਪੁੱਤ ਚਲੇ ਜਾਵੇ ਹਨਾ ਆਪਾਂ ਨੂੰ ਵੀ ਦੁੱਖ ਲੱਗਦਾ ਹਨਾ ਬਹੁਤ ਜ਼ਿਆਦਾ।
ਹਾਂਜੀ, ਇੱਦਾਂ ਹੀ ਆ, ਇੱਦਾਂ ਹੀ ਆ, ਬਿਲਕੁਲ ਬਿਲਕੁਲ। ਸਾਡੇ ਨਾਲ ਹੋਈ ਆ, ਵਾਪਰੀ ਸਾਡੇ ਨਾਲ। ਜਵਾਨ ਤਾਂ ਇਕੱਤੀਆਂ ਸਾਲਾਂ ਦਾ ਵਿਆਹ ਆ, ਤਾਂ ਇੱਦਾਂ ਇੱਦਾਂ ਤਾਂ ਪਹੁੰਚੀਦਾ ਆ, ਪਹੁੰਚੀਦਾ ਤੇ ਸਾਡੇ ਵਰਗਾ ਦੁੱਖ ਆ ਅਗਰ ਨਹੀਂ।
ਦੇਖ ਸਕਦੇ ਹੋ ਤੁਸੀਂ ਬਾਬਾ ਜੀ ਦੇ ਜਿਹੜੇ ਅੱਖਾਂ 'ਚੋਂ ਹੰਝੂ ਹੈ ਉਹ ਨਹੀਂ ਰੁਕ ਰਹੇ, ਦਰਦ ਹੁੰਦਾ ਅੰਦਰੋਂ ਜਦੋਂ ਜਵਾਨ ਪੁੱਤ,
ਹਾਂਜੀ ਹਾਂਜੀ ਬਿਲਕੁਲ। ਹਾਂ, ਰਾਤ ਸਾਨੂੰ ਤਾਂ ਇੱਥੇ ਪਤਾ ਨਾ, ਰਾਤ ਬੇਟੀ ਦਾ ਫੋਨ ਛੋਟੀ ਦਾ ਆਇਆ ਬਾਹਰੋਂ, ਕਹਿੰਦੇ ਡੈਡੀ ਜੀ ਮੁੰਡੇ ਦਾ ਵਿਆਹ ਕਰਤਾ, ਮੁੰਡੇ ਦੇ ਗੋਲੀ ਮਾਰੀ, ਤੇਰਾ ਭਲਾ ਹੋ ਜਾਏ, ਜਾਣੀ ਬਾਹਰ ਛੇਤੀ ਖਬਰ ਪਹੁੰਚ ਗਈ। ਤੇ ਬਸ ਰਾਤ ਦਾ ਸੋਚੀ ਜਾਂਦੇ ਵੀ ਦੇਖ ਲਓ ਕਿਆ ਚਾਂਸ ਵਾਕਿਆ ਵਾਪਰਿਆ ਹੈ ਜੀ। ਇੱਥੇ ਛੇ ਸੱਤ ਦਿਨ ਹੋ ਗਏ ਐਸੇ ਐਸੇ ਟਾਈਮ ਭੰਗੜੇ ਪੈਂਦੇ ਤੇ ਇੱਥੇ ਅੱਜ ਕਿੱਦਾਂ ਦਾ ਮਾਹੌਲ ਆ। ਹਾਂਜੀ, ਹਾਸੇ ਨਿਕਲਦੇ ਤੇ ਅੱਖਾਂ 'ਚੋਂ ਹੁਣ ਰੋਜ਼ ਨਿਕਲਦੇ ਆ। ਠੀਕ,
ਯਾਦਾਂ ਹੀ ਰਹਿ ਜਾਂਦੀਆਂ ਬਾਅਦ 'ਚ ਬੰਦੇ ਦੀ ਆਉਣ ਦੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਜ਼ਿਆਦਾ ਜ਼ਿਆਦਾ ਰਹਿ ਜਾਂਦੀ ਕਾਫੀ। ਇਹ ਪੰਜ ਚਾਰ ਘਰ ਆ, ਬਹੁਤ ਇਹਨਾਂ ਦਾ ਆਪਸ ਵਿੱਚ ਹੀ ਪਿਆਰ ਸੀਗਾ ਪਿੰਡ ਨਾਲ, ਸਾਡੇ ਪਿੰਡ ਨਾਲ, ਇਸ ਸਾਡੇ ਪਿੰਡ ਨਾਲ ਬਹੁਤ ਪਿਆਰ ਸੀ। ਕਾਫੀ ਨਿੱਘਾ ਟੱਬਰ ਦਾ, ਨਿੱਘਾ ਦਾ ਬੋਲ ਬਾਣੀ ਵਾਲਾ। ਹਾਂਜੀ, ਬੋਲ ਬਾਣੀ ਵਾਲਾ ਟੱਬਰ ਸੀਗਾ।
ਥੋੜ੍ਹਾ ਬਹੁਤ ਬੰਦਾ ਉਦੋਂ ਵੀ ਸਮਝਾ ਲੈਂਦਾ ਜਦੋਂ ਕੁਦਰਤੀ ਕੁਛ ਅਫਵਾਹ ਹੋ, ਲੇਕਿਨ ਇਹ ਸਰੇਆਮ ਹਜੇ ਆਈ ਵੀ ਨਹੀਂ ਸੀ ਬੰਦੇ, ਲੇਕਿਨ ਇਹ ਗੋਲੀਆਂ ਮਾਰ ਕੇ ਜਿਹੜਾ ਇੰਨਾ ਕਤਲ ਕਰ ਦਿੱਤਾ ਗਿਆ, ਇਹ ਤਾਂ ਬਹੁਤ ਹੀ ਮੰਦਭਾਗਾ ਹੈ ਨਾ।
ਮਾੜੀ ਮਾੜੀ ਗੱਲ, ਮਾੜੀ ਗੱਲ, ਮਾੜੀ ਗੱਲ। ਇਹ ਤਾਂ ਜਿੰਨੀ ਨਿੰਦਿਆ ਹੋ ਸਕੇ ਉਨੀ ਮਾੜੀ।
ਕਿਆ ਕੀਤਾ ਜਾਵੇ? ਹਾਂ, ਕਿਆ ਕੀਤਾ ਜਾਵੇ?
ਚਲੋ ਠੀਕ ਹੈ ਬਾਬਾ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।
ਪਰਿਵਾਰ ਨੂੰ ਥੋੜਾ ਹੌਸਲਾ ਹਨਾ।
ਹਾਂਜੀ ਹਾਂਜੀ, ਕੋਲੇ ਹੀ ਤਾਂ, ਬਿਲਕੁਲ ਕੋਲੇ ਹੀ ਆ ਅਸੀਂ ਤਾਂ। ਦਿਨ ਰਾਤ ਇੱਥੇ ਆਈਦਾ, ਦਿਨ ਰਾਤ ਆਈਦਾ। ਹਾਂਜੀ, ਕੋਲੇ ਹੀ, ਕੋਲੇ ਹੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਦੇਖ ਸਕਦੇ ਹੋ ਤੁਸੀਂ, ਜਿਹੜੇ ਵਿਆਹ ਦੇ ਵਿੱਚ ਰਿਸ਼ਤੇਦਾਰ ਪਹੁੰਚੇ ਹੋਏ ਸੀ, ਲੇਕਿਨ ਉਹਨਾਂ ਦੇ ਵੀ ਜਿਹੜੇ ਅੱਖਾਂ ਦੇ ਹੰਝੂ ਨਹੀਂ ਰੁਕ ਰਹੇ। ਬਹੁਤ ਹੀ ਮੰਦਾ ਹਾਲ ਹੈ ਲੋਕਾਂ ਦਾ, ਜਿਹੜਾ ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦੇ ਚਾਹਣ ਵਾਲਿਆਂ ਦਾ, ਉਹਨਾਂ ਦੇ ਰਿਸ਼ਤੇਦਾਰਾਂ ਦਾ।